ਬਸ।
ਸੋਸ਼ਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਯੂਟਿਊਬਰ ਸੀ ਜਾਂ ਜਿਹੜੇ ਆਮ ਬੰਦੇ ਸੀ, ਉਹਨਾਂ ਨੇ ਮਿਸ ਇਨਫੋਰਮੇਸ਼ਨ ਬਹੁਤ ਫੈਲਾਈ ਹੈਗੀ ਆ। ਤਾਂ ਇਹ ਪਤਾ ਲੱਗਾ ਕਿ 6 ਬੰਦਿਆਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਰਹੀ ਹੈ। ਇਸ ਤੋਂ ਪਹਿਲਾਂ 2 ਬੰਦਿਆਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਪੁਲਿਸ ਕਾਰਵਾਈ ਕਰ ਵੀ ਚੁੱਕੀ ਹੈਗੀ ਹੈ। ਉਹ ਸਮੱਗਰੀ ਸੀ ਜਿਹੜੀ ਉਹ ਜਿਹੜੀ ਸ਼ੇਅਰ ਕੀਤੀ ਹੈਗੀ ਆ, ਉਹ ਯੂਟਿਊਬਰ ਵੀ ਹੋ ਸਕਦੇ ਆ, ਉਹ ਜਿਹੜੇ ਫੇਸਬੁੱਕ ਚਲਾਉਣ ਵਾਲੇ ਅਦਰਵਾਈਜ਼ ਬੰਦੇ ਵੀ ਹੋ ਸਕਦੇ ਆ, ਸੋਸ਼ਲ ਮੀਡੀਆ ਪਲੇਟਫਾਰਮ ਵਾਲੇ ਹੈਗੇ ਆ। ਤੇ ਉਹ ਸਾਰੇ ਬੰਦੇ ਆਇਡੈਂਟੀਫਾਈ ਕੀਤੇ ਗਏ ਹੈਗੇ ਆ। Faridkot ਜ਼ਿਲ੍ਹੇ 'ਚ ਕਰੀਬ ਅੱਧੀ ਦਰਜਨ ਦੇ ਕਰੀਬ ਇਸ ਤਰ੍ਹਾਂ ਦੇ ਬੰਦੇ ਆਇਡੈਂਟੀਫਾਈ ਕੀਤੇ ਗਏ ਜਿਨ੍ਹਾਂ ਨੇ ਜੰਗ ਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਮਿਸ ਇਨਫੋਰਮੇਸ਼ਨ ਦੇ ਕੇ ਮਿਸਗਾਈਡ ਕੀਤਾ ਤੇ ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ ਹੈ ਤੇ ਇਸ ਤਣਾਅ ਦੇ ਦੌਰਾਨ ਮੀਡੀਆ ਦੇ ਭੂਮਿਕਾ ਨੂੰ ਲੈ ਕੇ ਕਾਫੀ ਵੱਡੇ ਸਵਾਲ ਉੱਠ ਰਹੇ ਆ, ਵਿਵਾਦ ਹੋ ਰਿਹਾ ਹੈ। ਚਾਹੇ ਚੈਨਲ ਕੁਝ ਵੀ ਕਰੀ ਜਾਣ, ਪਰ ਲੋਕ ਜਿਸ ਤਰ੍ਹਾਂ ਇਸ ਤਣਾਅ ਨੂੰ ਪੇਸ਼ ਕਰ ਰਹੇ ਆ ਵਧਾ ਚੜਾ ਕੇ ਭੜਕਾਊ ਤਰੀਕੇ ਦੇ ਨਾਲ, ਉਸ ਤੇ ਹੁਣ ਕਾਰਵਾਈ ਹੋਣੀ ਸ਼ੁਰੂ ਹੋ ਗਈ ਆ। Faridkot ਜ਼ਿਲ੍ਹੇ ਦੇ ਵਿੱਚ 2 ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ ਆ ਅਜਿਹੇ ਵਿਅਕਤੀਆਂ ਦੇ ਖਿਲਾਫ, ਤੇ 6 ਹੋਰ ਪਾਈਪਲਾਈਨ ਦੇ ਵਿੱਚ ਆ, ਕਾਰਵਾਈ ਕਰਨ ਦੇ ਲਈ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਆ। ਪੁਲਿਸ ਸੂਤਰਾਂ ਦੇ ਅਨੁਸਾਰ ਇਹਨਾਂ ਵਿਅਕਤੀਆਂ ਨੇ ਯੁੱਧ ਦੀਆਂ ਖਬਰਾਂ ਨੂੰ, ਯੁੱਧ ਦੀਆਂ ਗੱਲਾਂ ਨੂੰ, ਭਾਰਤੀ ਫੌਜ ਦੀਆਂ ਕਾਰਵਾਈਆਂ ਨੂੰ ਕਿਸੇ ਭੜਕਾਊ ਤਰੀਕੇ ਦੇ ਨਾਲ ਆਪਣੇ ਸਟੇਟਸ ਤੇ ਲਾਇਆ, ਆਪਣੇ ਪੇਜ ਤੇ ਪਾਇਆ ਤੇ ਜਾਂ ਫਿਰ ਸੋਸ਼ਲ ਮੀਡੀਆ ਤੇ ਆਪਣੇ ਤਰੀਕੇ ਨਾਲ ਵਧਾ ਚੜਾ ਕੇ ਪੇਸ਼ ਕੀਤਾ, ਜਿਸ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਗਈ ਆ ਤੇ ਕੀਤੀ ਜਾ ਰਹੀ ਆ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹੁਣੇ ਹੁਣੇ ਮਤਲਬ ਭਾਰਤ ਪਾਕਿਸਤਾਨ ਦੇ ਵਿੱਚ ਤਲਖੀ ਹੋਈ ਸੀ, ਜੰਗ ਲੱਗੀ ਸੀ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਤੇ ਬਕਾਇਦਾ ਤੌਰ ਤੇ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਜਿਹੜੀਆਂ ਤੁਸੀਂ ਖਬਰਾਂ ਪਬਲਿਸ਼ ਕਰਨੀਆਂ ਹੈਗੀਆਂ ਜਾਂ ਕੋਈ ਵੀ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ, ਉਹ ਅਥੈਂਟਿਕ ਹੋਣੀ ਚਾਹੀਦੀ ਤੇ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰਨੀ ਜਿਹੜੀ ਤੁਹਾਨੂੰ ਮਤਲਬ ਪ੍ਰਾਇਰ ਪਰਮਿਸ਼ਨ ਤੁਸੀਂ ਨਹੀਂ ਲਈ ਹੈਗੀ, ਪ੍ਰਸ਼ਾਸਨ ਦੇ ਧਿਆਨ 'ਚ ਹੋਣੀ ਚਾਹੀਦੀ ਹੈ। ਇਸ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਯੂਟਿਊਬਰ ਸੀ ਜਾਂ ਜਿਹੜੇ ਆਮ ਬੰਦੇ ਸੀ, ਉਹਨਾਂ ਨੇ ਮਿਸ ਇਨਫੋਰਮੇਸ਼ਨ ਬਹੁਤ ਫੈਲਾਈ ਹੈਗੀ ਆ। ਤਾਂ ਇਹ ਪਤਾ ਲੱਗਾ ਕਿ ਜਿਹੜੇ ਹੁਣ ਜਦੋਂ ਹੁਣ ਸ਼ਾਂਤੀ ਦਾ ਮਾਹੌਲ ਜਿਹਾ ਬਣ ਗਿਆ ਹੈਗਾ ਤੇ ਉਹ ਸਾਰੇ ਬੰਦੇ ਆਇਡੈਂਟੀਫਾਈ ਕੀਤੇ ਗਏ ਹੈਗੇ ਆ। Faridkot ਜ਼ਿਲ੍ਹੇ 'ਚ ਕਰੀਬ ਅੱਧੀ ਦਰਜਨ ਦੇ ਕਰੀਬ ਇਸ ਤਰ੍ਹਾਂ ਦੇ ਬੰਦੇ ਆਇਡੈਂਟੀਫਾਈ ਕੀਤੇ ਗਏ ਜਿਨ੍ਹਾਂ ਨੇ ਜੰਗ ਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਮਿਸ ਇਨਫੋਰਮੇਸ਼ਨ ਦੇ ਕੇ ਮਿਸਗਾਈਡ ਕੀਤਾ ਤੇ ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਮਤਲਬ ਦੇਸ਼ ਦੀ ਸੁਰੱਖਿਆ ਕਹਿ ਲਓ ਜਾਂ ਆਰਥਿਕਤਾ ਕਹਿ ਲਓ ਜਾਂ ਜਿਹੜਾ ਲੋਕਾਂ ਦੀ ਨਿੱਜੀ ਜ਼ਿੰਦਗੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਤਾਂ ਇਹ ਪਤਾ ਲੱਗਾ ਕਿ 6 ਬੰਦਿਆਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਰਹੀ ਹੈ। ਇਸ ਤੋਂ ਪਹਿਲਾਂ 2 ਬੰਦਿਆਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਪੁਲਿਸ ਕਾਰਵਾਈ ਕਰ ਵੀ ਚੁੱਕੀ ਹੈਗੀ ਹੈ। ਇਸ ਤਰ੍ਹਾਂ ਖੰਨੇ ਦੇ ਵਿੱਚ ਵੀ ਇੱਕ ਜਿਹੜਾ Punjab School Education Board school ਦੇ ਵਿੱਚ ਜਿਹੜਾ ਕਲਰਕ ਲੱਗਾ ਸੀ, ਉਹਨੇ ਇੱਕ ਇਤਰਾਜ਼ਯੋਗ ਜਿਹੜੀ ਹੈਗੀ ਵੀਡੀਓ ਅਪਲੋਡ ਕੀਤੀ ਸੀ ਆਪਦੇ ਫੇਸਬੁੱਕ ਪੇਜ ਤੇ, ਉਹਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਲਿਆ ਗਿਆ ਹੈ।
ਇਸ ਸੰਬੰਧੀ ਕਿਸੇ ਅਫਸਰ ਦੇ ਨਾਲ ਗੱਲਬਾਤ ਹੋਈ ਹੋਵੇ ਜਿਹਨੇ ਪੁਸ਼ਟੀ ਕੀਤੀ ਹੋਵੇ?
ਹਾਲੇ ਸਰ, ਜ਼ਿਲ੍ਹਾ ਪੁਲਿਸ ਨੇ ਮਤਲਬ ਇਸ ਖਬਰ ਦੀ ਪੁਸ਼ਟੀ ਤਾਂ ਕੀਤੀ ਹੈਗੀ ਹੈ, ਕਿ ਕੁਝ ਵਿਅਕਤੀਆਂ ਨੇ ਜਿਹੜੇ ਭੜਕਾਊ ਸਮੱਗਰੀ ਜਿਹੜੀ ਹੈਗੀ ਸੀ, ਉਹ ਆਪਦੇ ਫੇਸਬੁੱਕ ਤੇ ਸ਼ੇਅਰ ਪੇਜ ਤੇ ਸ਼ੇਅਰ ਕੀਤੀ ਹੈ, ਸੋਸ਼ਲ ਮੀਡੀਆ ਤੇ ਫੈਲਾਈ ਹੈਗੀ ਹੈ। ਪਰ ਹਾਲਾਂਕਿ ਉਹਨਾਂ ਨੇ ਇਹਦੇ ਬਾਰੇ ਕੋਈ ਨਾਮ ਨਹੀਂ ਦੱਸੇ, ਪਰ ਇਹ ਕਨਫਰਮ ਕੀਤਾ ਹੈਗਾ ਕਿ ਜ਼ਿਲ੍ਹੇ ਦੇ ਵਿੱਚ 6 ਬੰਦਿਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਤੀ ਹੈ ਔਰ ਬਹੁਤ ਜਲਦੀ ਇਹਦੇ ਜਿਹੜੇ ਹੋਰ ਜਿਹੜੀ ਇਨਫੋਰਮੇਸ਼ਨ ਹੈਗੀ ਉਹ ਸ਼ਾਇਦ ਰਿਲੀਜ਼ ਕਰਨਗੇ। ਜਿਨ੍ਹਾਂ ਨੇ ਜੰਗ ਦੇ ਦੌਰਾਨ ਭੜਕਾਊ ਭਾਸ਼ਣ ਦਿੱਤੇ ਜਾਂ ਕੋਈ ਭੜਕਾਊ ਸਮੱਗਰੀ ਸੀ ਜਿਹੜੀ ਉਹ ਜਿਹੜੀ ਸ਼ੇਅਰ ਕੀਤੀ ਹੈਗੀ ਆ, ਉਹ ਯੂਟਿਊਬਰ ਵੀ ਹੋ ਸਕਦੇ ਆ, ਉਹ ਜਿਹੜੇ ਫੇਸਬੁੱਕ ਚਲਾਉਣ ਵਾਲੇ ਅਦਰਵਾਈਜ਼ ਬੰਦੇ ਵੀ ਹੋ ਸਕਦੇ ਆ, ਸੋਸ਼ਲ ਮੀਡੀਆ ਪਲੇਟਫਾਰਮ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਆ ਉਹ ਹੋ ਗਈ ਹੈ ਔਰ ਬਹੁਤ ਜਲਦੀ ਇਹਦੇ ਸਾਰੇ ਕੰਟੈਂਟ ਸਾਹਮਣੇ ਆ ਜਾਣਗੇ ਸੋਸ਼ਲ ਮੀਡੀਆ।